ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਪੋਹ ਦੀ ਰਾਤ ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਖਾਲੀ ਕਰ ਦਿੱਤਾ, ਪਰਿਵਾਰ ਸਮੇਤ ਵਹੀਰ ਜਾ ਰਿਹਾ ਹੈ, ਨਾਲ ਲਗਭਗ 1500 ਜਵਾਨ, ਕੁਝ ਘੋੜਸਵਾਰ, ਕੁਝ ਪੈਦਲ, ਸ਼ਸਤਰ ਬਸਤਰ ਦੇ ਨਾਲ ਲੈਸ, ਜ਼ਰੂਰੀ ਸਾਜ਼ੋ ਸਮਾਨ ਕੁਝ ਨਾਲ ਤੇ ਤੁਰੇ ਜਾ ਰਹੇ ਨੇ। ਇਸ ਗੱਲ ਨੂੰ ਜੋਗੀ ਅੱਲਾ ਯਾਰ ਖਾਂ, ਜੋ ਇਸਲਾਮ ਧਰਮ ਦੇ ਨਾਲ ਸੰਬੰਧ ਰੱਖਦੇ, ਉਹਨਾਂ ਨੇ ਸ਼ਰਧਾ ਭਾਵਨੀ ਦੇ ਨਾਲ ਕੁਝ ਕਵਿਤਾ ਲਿਖੀ, ਇਤਿਹਾਸ ਲਿਖਿਆ ਤੇ ਜਿਹੜਾ ਸਿੱਖ ਧਰਮ ਵਿੱਚ ਸਿੱਖਾਂ ਦੇ ਵਾਸਤੇ ਬਹੁਤ ਕੀਮਤੀ ਹੋ ਨਿਬੜਿਆ। ਬਹੁਤ ਆਦਰ ਕੀਤਾ ਗਿਆ ਉਹਨਾਂ ਦੀ ਕਵਿਤਾ ਨੂੰ। ਕੁਝ ਪੰਕਤੀਆਂ, ਲਾਈਨਾਂ ਉਹਨਾਂ ਦੀਆਂ ਨੂੰ ਵਿਚਾਰਦੇ ਹਾਂ। ਉਹ ਕਹਿੰਦੇ ਨੇ, तारों की छाँव किले से सतगुर रवां हुए, कस के कमर सवार थे सारे जवां हुए, आगे लिए निशां कई शेरे अयां हुए, कुछ पीछे जां निसार गुरु दरमियां हुए। ਪਰਿਵਾਰ, ਗੁਰੂ ਜੀ, ਸਾਹਿਬਜ਼ਾਦੇ ਜਿਹੜੇ ਇਸ ਵਹੀਰ ਦੇ ਘੇਰੇ ਦੇ ਵਿੱਚ ਨੇ, ਅੱਗੇ ਪਿੱਛੇ ਜਿਹੜੇ ਨੇ ਜਵਾਨ ਨੇ, ਨਾਲ ਬੱਚੇ ਨੇ ਗੁਰੂ ਸਾਹਿਬਾਨ ਦੇ ਚਾਰੇ ਸਾਹਿਬਜ਼ਾਦੇ। चारों पिसर हजूर के हमराह सवार थे, जोरावर और फतेह अजीत जुझार थे। ਤੇ ਚਾਰੇ ਪਾਸੇ ਵੈਰੀ ਦਲ, ਤੇ ਇਹ ਜਿਹੜੇ ਬੇਖੌਫ ਜਾ ਰਹੇ ਨੇ, ਉਹਦਾ ਕਾਰਨ ਦੱਸਦੇ ਨੇ, ਕਹਿੰਦੇ ਨੇ, सतगुर जहाँ पे अपना पसीना गिराते थे, सिंह उस जगह पे अपना लहू तक बहाते थे। ਤੇ गुर अब आन पहुंचे थे सिरसा नदी के पास। थे चाहते बुझाएं वो 12 पहर की प्यास। इशनान करके और बदल के नया लिबास, वाहिगुरु का नाम जपें और करें सपास। जपजी का जाप इस घड़ी करना जरूर था, पढ़ के ग्रंथ और बढ़ाना सरूर था। था सर पै वक्त आ गया आसा की वार का, साजों की जेरों बम का, साजों की जेरो बम का, चढ़ाओ उतार का। ਮਨਸਾ ਬਾਹ ਕਲਗੀ ਧਰ ਕੇ ਦਿਲੇ ਵਿਕਾਰ ਕਾ, ਮੌਕਾ ਮਿਲੇ ਤੋ ਕਰ ਲੇਂ ਭਜਨ ਕਿਰਦਗਾਰ ਕਾ। ਤੇ ਜੁੜ ਗਏ ਨੇ, ਲੀਨ ਹੋ ਗਏ ਨੇ ਗੁਰਬਾਣੀ ਦੇ ਵਿੱਚ, ਕੀਰਤਨ ਦੇ ਵਿੱਚ। ਤੇ ਜਬ ਮਹਿਮੇ ਬੰਦਗੀ ਹੁਏ ਨਾਨਕ ਕੇ ਜਾ ਨਸੀਨ, ਤੇ ਕੀ ਹੁੰਦਾ ਹੈ, ਉਸ ਵੇਲੇ ਵੈਰੀ ਆਣ ਕੇ ਹੱਲਾ ਕਰ ਦਿੰਦੇ ਨੇ। ਆ ਟੁੱਟੇ ਖਾਲਸਾ ਪੈ ਅਚਾਨਕ ਕਈ ਲਈਨ। ਫਿਰ ਉਸ ਵੇਲੇ ਦਾ ਵਾਕਿਆ ਬਿਆਨ ਕਰਦੇ ਨੇ ਕਿ ਉਹਦੇ ਸਿੰਘਾਂ ਨੇ ਸਤਿਗੁਰ ਕੇ ਗਿਰਦ ਸੀਨੋਂ ਕੀ ਦੀਵਾਰ ਖੀਂਚ ਲਈ। ਆਪਣਾ ਸੀਨਾ ਤਾਨ ਕੇ ਖੜ੍ਹੇ ਹੋ ਗਏ। ਪਹਿਲਾਂ ਜਿੱਧਰੋਂ ਵੈਰੀਆਂ ਨੇ ਹੱਲਾ ਕੀਤਾ, ਇੱਕ ਪਾਲ, ਦੂਜੀ, ਤੀਜੀ, ਤੇ ਜੇ ਅੱਗੇ ਫੱਟੜ ਹੋ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਤੇ ਦੂਜੇ ਅੱਗੇ ਹੋ ਜਾਂਦੇ ਨੇ। ਸਤਿਗੁਰ ਕੇ ਗਿਰਦ ਸੀਨੋਂ ਕੀ ਦੀਵਾਰ ਖੀਂਚ ਲੀ, 100 ਬਾਰ ਗਿਰ ਗਈ ਭੀ ਤੋ 100 ਵਾਰ ਖੀਂਚ ਲੀ। ਤੇ ਉਧਰ ਗੁਰੂ ਜੀ ਆਪਣੇ ਸਿਮਰਨ ਬੰਦਗੀ ਦੇ ਵਿੱਚ ਜੁੜੇ ਹੋਏ ਨੇ। ਜਾਦੇ ਅਕਾਲ ਪੁਰਖ ਮੈਂ ਗੁਰੂ ਭੀ ਜਮੇ ਰਹੇ, ਤੇ ਇੱਧਰ ਚਰਕੇ ਹਜ਼ਾਰ ਖਾ ਕੇ ਅਕਾਲੀ ਥਮੇ ਰਹੇ। ਜਾਦੇ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ। ਗੁਰੂ ਜੀ ਨੇ ਇੱਕ ਪੂਰਨੇ ਪਾਏ, ਭਾਵੇਂ ਲੋਹੇ ਤੇ ਲੋਹਾ ਖੜਕਦਾ ਜੰਗੇ ਮੈਦਾਨ ਦੇ ਵਿੱਚ ਵੀ ਅਕਾਲ ਪੁਰਖ ਦੇ ਨਾਲ ਅੰਮ੍ਰਿਤ ਵੇਲੇ ਜੁੜੋ। ਜਾਦੇ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ, ਖੰਜਰ ਕੀ ਧਾਰ ਪਰ ਵੀ ਵਰਕ ਦਰ ਵਰਕ ਦਿਆ। ਤੇ ਫਾਰਿਗ ਇਬਾਦਤੇਂ ਸੇ ਗਰਜ ਕੇ ਹੁਏ ਗੁਰੂ। ਤੇ ਕਹਿੰਦੇ ਨੇ ਜਦੋਂ ਉਹਨਾਂ ਨੇ ਸਮਾਪਤੀ ਕੀਤੀ, ਬੰਦਗੀ ਤੋਂ ਫਾਰਗ ਹੋਏ ਤੇ ਗੁਰੂ ਜੀ ਉੱਚੀ ਗਰਜ ਕੇ ਬੋਲਦੇ ਨੇ ਵੀ ਇਹ ਸ਼ੋਰ ਕਾਹਦਾ ਹੈ? पूछा ये साहिबज़ादों से, क्यों गुल है चार सू? ਤੇ ਅੱਗੋਂ ਬੱਚਿਆਂ ਨੇ ਕਿਹਾ, फरमाए हाथ बांध के चारों ही नेक खू, ਤੇ सब वाकया बयां किया सतगुर के रूबरू। ਸਾਰੀ ਗੱਲ ਦੱਸ ਦਿੱਤੀ ਕਿ ਉਹਨਾਂ ਨੇ ਆਪਣਾ ਵਾਅਦਾ ਤੋੜ ਕੇ ਤੇ ਹਮਲਾ ਕਰ ਦਿੱਤਾ ਹੈ। ਤੇ ਕੀ ਹੋਇਆ? सुनते ही जिसको आपके तेवर बदल गए, गद्दी से उतरे तेग उठाई संभल गए ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ शमशीर जब हिलाई तो बिजली चमक गई, दहशत से सारी फौज उदू की दबक गई। ਤੇ सतगुर को देख पड़ गई दुश्मन में खलबली। ਕਹਿੰਦੇ ਨੇ ਹੁਣ ਸਾਡੀ ਖੈਰ ਨਹੀਂ। ਤੇ कहते थे, ਆਪਸ ਵਿੱਚ ਗੱਲਾਂ ਕਰਦੇ ਨੇ ਕਿ इनकी जब कभी तलवार है चली, ਤੇ ਸਰ ਲੈ ਕੇ ਫਿਰ हज़ारों की ही है बला टली। ਤੇ सतगुरु ने राजपूतों के छक्के छुड़ा दिए, मुगलों के वलवले भी जो थे सब मिटा दिए। ਤੇ ਉਹਨਾਂ ਨੂੰ ਭਜਾ ਦਿੱਤਾ। ਤੇ ਅੱਗੇ ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਤੇ ਜਿਹੜੇ ਬਚੇ ਸਨ ਤੇ ਉਹ ਸਰਸਾ ਨਦੀ ਤੋਂ ਪਾਰ ਲੰਘਦੇ ਨੇ। ਇੱਥੇ ਵਿਛੋੜਾ ਹੋ ਜਾਂਦਾ, ਕਿੰਨੇ ਕੁ ਪਾਰ ਲੰਘਦੇ ਨੇ, ਉਹਦਾ ਜਿਹੜਾ ਹਵਾਲਾ ਜੋਗੀ ਜੀ ਨੇ ਆਪਣੀ ਕਵਿਤਾ 'ਚ ਦਿੱਤਾ ਹੈ, ਉਸ ਦੀ ਵਿਚਾਰ ਫੇਰ ਕਰਾਂਗੇ। ਇਤਿਹਾਸ ਤੇ ਫਾਰਸੀ ਦੀ ਕਵਿਤਾ, ਉਰਦੂ ਦੀ ਕਵਿਤਾ ਜਿਹੜੀ ਹੈ, ਉਹਦੇ ਵਿੱਚ ਬੋਲਦਿਆਂ ਵਿਚਾਰਦਿਆਂ ਕੋਈ ਲਫ਼ਜ਼ ਅੱਗੇ ਪਿੱਛੇ ਹੋ ਗਿਆ ਤੇ ਬਖਸ਼ ਲੈਣਾ। ਤੇ ਉਹਨਾਂ ਦੀ ਸ਼ਰਧਾ ਨੂੰ ਸਲਾਮ ਹੈ, ਨਮਸਕਾਰ ਹੈ, ਜਿਨ੍ਹਾਂ ਨੇ ਗੁਰੂ ਜੀ ਦੇ ਇਤਿਹਾਸ ਨੂੰ ਬੜੀ ਸ਼ਰਧਾ ਭਾਵਨੀ ਦੇ ਨਾਲ ਲਿਖਿਆ ਹੈ। ਭਾਵੇਂ ਅਸੀਂ ਉਹਨੂੰ ਪੂਰਾ ਨਹੀਂ ਸਮਝ ਸਕਦੇ, ਪਰ ਉਹਨਾਂ ਦੀ ਸ਼ਰਧਾ ਨੂੰ ਨਮਸਕਾਰ ਹੈ। ਬੋਲਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।